ਦਾ ਕੀ ਹਾਲ ਹੋਇਆ ਹੋਇਆ ਕਿਸੇ ਦਾ ਬੱਚਾ ਗਿਆ ਹੈ ਅਸੀਂ ਸਾਰੇ ਮਾਪੇ ਐਸੇ ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ ਚ ਹੈ ਪੁਲਿਸ ਨੂੰ ਬੁਲਾਇਆ ਮੁਲਾਜ਼ਮ ਅੰਦਰ ਬੈਠੇ ਰਹੇ ਚਾਹ ਪੀਂਦੇ ਰਹੇ ਘੰਟਾ ਇਹ ਕੋਈ ਗੱਲ ਹੁੰਦੀ ਹੈ ਉਹ ਬੱਚੀ ਉੱਥੇ ਸੀਗੀ ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਮੈਂ ਨਹੀਂ ਦਰਾਂਉਂਗੀ ਉਸ ਔਰ ਇੰਨਾ ਬੁਰਾ ਲੱਗਦਾ ਹੈਗਾ ਅਸੀਂ ਤਾਂ ਕਹਿੰਨੇ ਉਹ ਫਾਂਸੀ ਹੋਣੀ ਚਾਹੀਦੀ ਬੰਦੇ ਨੂੰ ਔਰ ਇਹ ਵੀ ਪਤਾ ਲੱਗ ਰਿਹਾ ਹੈ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ ਪਤਾ ਨਹੀਂ ਹੋਰ ਕੀ ਕਰਦਾ ਸੀ ਇਹਦੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕੇ ਪਰਿਵਾਰ ਨੂੰ ਕੁਝ ਤਾਂ ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਉਸ ਬੰਦੇ ਦੀ ਫਾਂਸੀ ਹੋ ਗਈ ਹੈ ਸਾਡਾ ਲਾਅ ਹੈਗਾ ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ

ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ ਸਾਰਿਆਂ ਨੂੰ ਅਪਰੋਚ ਕਰਾਂਗੇ ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਨਾਲ ਤੁਸੀਂ ਡਿਮਾਂਡ ਕਰਦੇ ਕਿ ਕੋਈ ਨਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚਲ ਲਾਇਆ ਜਾਵੇ ਤਾਂ ਕਿ ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਵੇ ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ ਤੁਸੀਂ ਸਮਝ ਸਕਦੇ ਹੋ ਕੀ ਗੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਆ ਜਾ ਕੇ ਅੰਦਰ ਪੰਜਾਬ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦਿਨੀ ਐਸੇ ਤਰ੍ਹਾਂ ਕੋਈ ਲੋਅਨ ਆਰਡਰ ਨਹੀਂ ਹੈ ਸਾਰੇ ਕਿਤੇ ਪੰਜਾਬ ਚ ਤੁਹਾਨੂੰ ਵੀ ਪਤਾ ਹੈ ਸਾਰੇ ਕਿਤੇ ਜਾਣੇ ਆ ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿਨੇ ਹੋ ਤੁਹਾਨੂੰ ਪਤਾ ਹੈ ਕੀ ਹੋ ਰਿਹਾ ਪੰਜਾਬ ਚ ਅੱਛਾ ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ ਚਾਹ ਪੀ ਕੇ ਇੱਕ ਘੰਟੇ ਬਾਅਦ ਬਾਹਰ ਆਇਆ ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਨਹੀਂ ਹਾਲਾਂਕਿ ਜੋ ਚੀਜ਼ ਹੋਈ ਇਹਨਾਂ ਹਿੰਗ ਸक्राइब ਹੁੰਦਾ ਉਸ ਤੋਂ ਬਾਅਦ ਵੀ ਹਲੀ ਤੱਕ ਕਾਰਵਾਈ ਨਾ ਹੋਣੀ ਸਿਰਫ ਕਿਸ ਨੂੰ ਔਨਲਾਈਨ ਹਾਜ਼ਰ ਕਰ ਦੇਣਾ ਜੇ ਉਸ ਦੇ ਪਰਚਾ ਨਾ ਹੋਣਾ ਇਹ ਨਹੀਂ ਇਸ ਕ੍ਰਾਈਮ ਦੇ ਬਾਅਦ ਵੀ ਪੁਲਿਸ ਕਮਿਸ਼ਨਰ ਤੇੰਦਨਾ ਬਾਅਦ ਆਉਂਦੇ ਨੇ ਉਸ ਤੋਂ ਲਾਇਦਾ ਕਨਸਲੂ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਗਈ ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਲੱਗਦਾ ਨਹੀਂ ਹੈ ਕਿ ਪੁਲਿਸ ਨੂੰ ਇਸ ਦੇ ਉੱਪਰ ਧਿਲਮਟ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀ ਕਿ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਪੁਸ਼ਤ ਨਾਜ਼ਮ ਜੀ ਬਿਲਕੁਲ ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ 2 ਘੰਟੇ ਜਿੰਨਾ ਵੀ ਬੈਠੇ ਸੀ 2 ਘੰਟਾ ਤੇ ਉਹ ਵੀ ਸੀਗਾ છે તો કુડીચ કોઈ જાન હોતી હું થી સેન્ટ્રલ ગવર્નમેન્ટ ਕੋ લેકે જાવુંગા ਅਸੀਂ ਜੀ ਤੇ ਇੱਥੇ ਕੁਝ ਨਹੀਂ ਕਰਨਗੇ ਨਾ ਸੀਬੀਆਈ ਦੀ ଡିମାଣ୍ਡ ਕਰਾਂਗੇ ਔਰ ਅਸੀਂ ਪੂਰੇ ਖੜੇ ਹੈ ਪਰਿਵਾਰ ਨਾਲ ਔਰ ਅਸੀਂ ਇਹਨਾਂ ਨਾਲ ਟੱਚ ਰਾਵਾਂਗੇ ਥੈਂਕ ਯੂ ਜੀ ਪੁਲਿਸ ਨਹੀਂ ਪਹੁੰਚਦੀ ਮਹਿਲਾ ਹੱਕਮੂਚਾ ਕੀ ਕਰੇ ਮੈਡਮ ਇੱਕ ਸਵਾਲ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇ ਤੁਹਾਡੇ ਜਿਹੜੇ ਨਾਲੇ ਸ਼ਿਤਲ ਜੀ ਇਹ ਪਹੁੰਚ ਜਾਂਦੇ ਨੇ ਮੱਲੇ ਵਾਲੇ ਰਲ ਕੇ ਜਿਹੜੀ ਹੈ ਬੋડી ਬਾਰ ਕੱਢਦੇ ਨੇ سالی ہے اسے ٹائم لیڈی ملازم بلا لینی سی کیوں نہیں بلائی اٹھ گھنٹے بعد کیوں آئی لیڈی ملازم حالات پتا بچاری بچی پی ہے باہر مار ہو رہی ہے آپ سمجھ سکتے ہو کہ پریباردہ کی حال ہویا ہویا ہے کسی رہا بچہ گیا ہے اسی سارے ماں باپا ایسی گندی کٹنا ہوئی ہے اور جو ماں نے پہلے ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ ਚ ਹੈ ਪੁਲਿਸ ਨੂੰ ਬੁਲਾਇਆ ਮੁਲਾਜ਼ਮ ਅੰਦਰ ਬੈਠੇ ਰਹੇ ਚਾਹ ਪੀਂਦੇ ਰਹੇ ਘੰਟਾ ਇਹ ਕੋਈ ਗੱਲ ਹੁੰਦੀ ਹੈ ਉਹ ਬੱਚੀ ਉੱਥੇ ਸੀਗੀ ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਮੈਂ ਨਹੀਂ ਦੋੜਾਉਂਗੀ ਉਸ ਔਰ ਇੰਨਾ ਬੁਰਾ ਲੱਗਦਾ ਹੈਗਾ ਅਸੀਂ ਤਾਂ ਕਹਿੰਨੇ ਉਹ ਫਾਂਸੀ ਹੋਣੀ ਚਾਹੀਦੀ ਬੰਦੇ ਨੂੰ ਔਰ ਇਹ ਵੀ ਪਤਾ ਲੱਗ ਰਿਹਾ ਹੈ ਕਿ ਆਪਣੀ ਵਾਈਫ ਨੂੰ ਕੁਟਦਾ ਸੀਗਾ ਪਤਾ ਨਹੀਂ ਹੋਰ ਕੀ ਕਰਦਾ ਸੀ ਇਹ ਜੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕੇ ਪਰਿਵਾਰ ਨੂੰ ਕੁਝ ਤਾਂ ਹੌਸਲਾ ਹੋਵੇ ਸਾਡੀ ਬੱਚੀ ਨਾਲ ਜੋ ਹੋਇਆ ਉਸ ਬੰਦੇ ਦੀ ਫਾਂਸੀ ਹੋ ਗਈ ਹੈ ਸਾਡਾ ਲੋ ਹੈਗਾ ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ ਦੇਰ ਨਹੀਂ ਲਗਾਣੀ ਚਾਹੀਦੀ ਸਵਾਲ ਖੜੇ ਹੁੰਦੇ ਨੇ ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ ਪੁਲਿਸ ਕਮਿਸ਼ਨਰ ਨੇ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਾਂ ਨਾ ਦੇ ਨੇ ਫਿਰ ਅਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ ਦੇਖੋ ਅਸੀਂ ਤਾਂ ਮੰਗ ਕਰਦੇ ਆ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਸ ਮੁਲਾਜ਼ਮ ਸਾਰਿਆਂ ਨੂੰ ਕੱਢਿਆ ਜਾਵੇ ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ ਸਾਰਿਆਂ ਨੂੰ ਅਪਰੋਚ ਕਰਾਂਗੇ ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਨਾ

جا کے اپنی خبرہ دن دنے ہو ਤੁਹਾਨੂੰ ਪਤਾ ਹੈ ਕੀ ਹੋ ਰਿਹਾ ਪੰਜਾਬ ਵਿੱਚ اچھا ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ ਚਾਹ ਪੀਤੀ ਇੱਕ ਘੰਟੇ ਬਾਅਦ ਬਾਹਰ ਆਇਆ ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਨਹੀਂ ਹਾਲਾਂਕਿ ਜੋ ਚੀਜ਼ ਹੋਈ ਇਨਾ ਹਿੰਨੀ ਸक्राइब ਹੋਇਆ ਉਸ ਤੋਂ ਬਾਅਦ ਵੀ ਹਲੀ ਤੱਕ ਕਾਰਵਾਈ ਨਾ ਹੋਈ ਸਿਰਫ ਉਸ ਨੂੰ ਲਾਈਨ ਹਾਜ਼ਰ ਕਰ ਦੇਣਾ ਜਾਂ ਫਿਰ ਉਦੈਪੁਰ ਪਰਚਾ ਨਾ ਹੋਣਾ ਇਨ ਹਿੰਨੀ ਸਟੇਟ ਦੇ ਬਾਅਦ ਵੀ ਪੁਲਿਸ ਕਮਿਸ਼ਨਰ ਜੰਧਰਬਾਦ ਹੁੰਦੇ ਨੇ ਪੁਲਿਸ ਨੂੰ ਲੈ ਦਾ ਕਨਸਲੂ ਜ਼ਿਲ੍ਹੇ ਦਾ ਨਰਕਾਰਵਾਈ ਕੀਤੀ ਗਈ ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਲੱਗਦਾ ਨਹੀਂ ਹੈ ਜਿਵੇਂ ਕਿ ਪੁਲਿਸ ਨੂੰ ਇਸ ਦੇ ਉੱਪਰ ਧਿਲਮਟ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀ ਇੱਕ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਪੁਸ਼ਨਾਜ਼ਮ ਜੀ ਬਿਲਕੁਲ ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ ਕਿ ਦੋ ਘੰਟੇ ਜਿੰਨਾ ਵੀ ਬੈਠੇ ਸੀ 2 ਘੰਟਾ ਜਿਓ ਵੀ ਸੀਗਾ ਸ਼ਾਇਦ ਕੁੜੀ 'ਚ ਕੋਈ ਜਾਨ ਹੋ ਹੋ ਹੁੰਦੀ ਸੀ ਸੈਂਟਰ ਗਵਰਨਮੈਂਟ ਕੋ ਲੈ ਕੇ ਜਾਊਂਗਾ ਮੈਂ ਅਸੀਂ ਜੀ ਤੇ ਇੱਥੇ ਕੁਝ ਨਹੀਂ ਕਰਨਗੇ ਨਾ ਸੀਬੀਆਈ ਦੀ ਡਿਮਾਂਡ ਕਰਾਂਗੇ ਔਰ ਅਸੀਂ ਪੂਰੇ ਖੜੇ ਹੈ ਪਰਿਵਾਰ ਨਾਲ ਔਰ ਅਸੀਂ ਇਹਨਾਂ ਨਾਲ ਟੱਚ ਰਵਾਂਗੇ ਥੈਂਕ ਯੂ ਜੀ ਪੁਲਿਸ ਨਹੀਂ ਪਹੁੰਚਦੀ ਮੈਡਮ ਇੱਕ ਸਵਾਲ ਮੋਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇ ਤੁਹਾਡੇ ਜਿਹੜੇ ਨਾਲੇ ਸ਼ੀਤਲ ਜੀ ਇਹ ਪਹੁੰਚ ਜਾਂਦੇ ਨੇ ਮੱਲੇ ਵਾਲੇ ਰਲ ਕੇ ਜਿਹੜੇ ਇਹ ਬੋਡੀ ਬਾਹਰ ਕੱਢਦੇ ਨੇ ਉਹ ਕਿਤੇ ਨਾ ਕਿਤੇ ਸਵਾਲ ਤਾਂ ਪੁਲਿਸ ਦੇ ਉੱਪਰ ਵੀ ਖੜੇ ਹੋ ਰਹੇ ਨਾ ਦੇਖੋ ਮੱਲੇ ਵਾਲਿਆਂ ਨੇ جان ہی دیتا نہیں جان دیتا باڈی کول اور آدمی پھر رہے ہیں سارے کتے لیڈی ملازم کوئی نہیں سگی تیرہ سال دی بچی ہے اسے ٹائم لیڈی ملازم بلا لے نہیں سگی کیوں نہیں بلائی اٹھ گھنٹے بعد کیوں آئی ہے لیڈی ملازم حالات پتہ سی اتھے کیوں بچاری بچی پائی ہے اتھے باہر مار ہو رہی ہے ਆਪ ਸਮਝ ਸਕਤੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ ਕਿਸੇ ਦਾ ਬੱਚਾ ਗਿਆ ਹੈ ਅਸੀਂ ਸਾਰੇ ਮਾਪੇ ਐਸੇ ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ ਚ ਹੈ ਪੁਲਿਸ ਨੂੰ ਬੁਲਾਇਆ ਮੁਲਾਜ਼ਮ ਅੰਦਰ ਬੈਠੇ ਰਹੇ ਚਾਹ ਪੀਂਦੇ ਰਹੇ ਕੰਟਾ ਇਹ ਕੋਈ ਗੱਲ ਹੁੰਦੀ ਹੈ ਉਹ ਬੱਚੀ ਉੱਥੇ ਸੀਗੀ ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਮੈਂ ਨਹੀਂ ਦੁਣਾਉਂਗੀ ਉਸ ਨੂੰ ਔਰ ਇੰਨਾ ਬੁਰਾ ਲੱਗਦਾ ਹੈਗਾ ਅਸੀਂ ਤਾਂ ਕਹਿੰਦੇ ਹੂ ਫਾਂਸੀ ਹੋਣੀ ਚਾਹੀਦੀ ਇਹ ਬੰਦੇ ਨੂੰ ਔਰੇ ਵੀ ਪਤਾ ਲੱਗ ਰਿਹਾ ਹੈ ਕਿ ਆਪਣੀ ਵਾਈਫ ਨੂੰ ਕੁਟਦਾ ਸੀਗਾ ਪਤਾ ਨਹੀਂ ਹੋਰ ਕੀ ਕਰਦਾ ਸੀ ਇਹ ਜਿਹੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕਿ ਪਰਿਵਾਰ ਨੂੰ ਕੁਝ ਤਾਂ ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਉਸ ਬੰਦੇ ਦੀ ਫਾਂਸੀ ਹੋ ਗਈ ਹੈ ਸਾਡਾ ਲੋ ਹੈਗਾ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ ਦੇਰ ਨਹੀਂ ਲਗਾਣੀ ਚਾਹੀਦੀ ਸਵਾਲ ਖੜੇ ਹੁੰਦੇ ਨੇ ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ ਪੁਲਿਸ ਕਮਿਸ਼ਨਰ ਇਹ ਤਿੰਨ ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਾਂ ਨਾ ਦਿੰਦੇ ਨੇ ਫਿਰ ਅਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ ਦੇਖੋ ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਿਸ ਮੁਲਾਜ਼ਮ ਸਾਰਿਆਂ ਨੂੰ ਕੱਢਿਆ ਜਾਵੇ ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ ਸਾਰਿਆਂ ਨੂੰ ਅਪਰੋਚ ਕਰਾਂਗੇ ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਨਾਲ ਤੁਸੀਂ ਡਿਮਾਂਡ ਕਰਦੇ ਹੋ ਕਿ ਕੋ ਜਿਹੜਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚਲ ਲਾਇਆ ਜਾਵੇ ਤਾਂ ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਵੇ ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ ਤੁਸੀਂ ਸਮਝ ਸਕਦੇ ਹੋ ਕੀ ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਆ ਜਾ ਕੇ ਅੰਦਰ ਪੰਜਾਬ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ ਅਜ ਦਿਨ ਨਹੀਂ ਐਸੇ ਤਰ੍ਹਾਂ ਕੋਈ ਲੋਅਰ ਇਨ ਆਰਡਰ ਨਹੀਂ ਐ ਸਾਰੇ ਕਿਤੇ ਪੰਜਾਬ ਚ ਤੁਹਾਨੂੰ ਵੀ ਪਤਾ ਹੈ ਸਾਰੇ ਕਿਤੇ ਜਾਣੇ ਆ ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿਨ ਦਿਨੇ ਹੋ ਤੁਹਾਨੂੰ ਪਤਾ ਹੈ ਕੀ ਹੋ ਰਿਹਾ ਪੰਜਾਬ ਚ ਅੱਛਾ ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ ਚਾਪੀ ਪੀਕਨ ਕੇ ਬਾਦ ਬਾਹਰ ਆਇਆ ਉਸਕੇ ਬਾਦ ਦਸਲੇ ਕੇ ਪਰਵਾਰ ਨਹੀਂ ਹਾਲਾਂਕਿ ਜੋ ਚੀਜ਼ ਹੋਈ ਨਾ